ਬਾਸਮਤੀ ਦੇ ਚੌਲਾਂ ਨੂੰ ਲੈ ਕੇ ਐਮਐਸਪੀ ਜਾਰੀ ਕੀਤੀ ਜਾਵੇ, ਇਸ ਮੰਗ ਨੂੰ ਲੈ ਕੇ ਕਿਰਤੀ ਕਿਸਾਨ ਯੂਨੀਅਨ ਨੇ ਅੱਜ ਅੰਮ੍ਰਿਤਸਰ DC ਆਫਿਸ ਦੇ ਬਾਹਰ ਧਰਨਾ ਲਗਾਇਆ ਹੈ। ਅਸੀਂ ਗੱਲ ਕਰਨੇ ਆ ਜਤਿੰਦਰ ਜੀ ਨਾਲ। ਜਤਿੰਦਰ ਜੀ, ਅੱਜ ਜਿਸ ਤਰ੍ਹਾਂ ਕਿਹਾ ਗਿਆ ਸੀਗਾ, ਤੁਸੀਂ ਦੱਸਿਆ ਸੀ ਪਹਿਲੇ ਵੀ ਕਿ ਅਸੀਂ ਇੱਕ ਧਰਨਾ ਵੀ ਇੱਥੇ ਪ੍ਰਦਰਸ਼ਨ ਵੀ ਕਰਾਂਗੇ ਐਮਐਸਪੀ, ਬਾਸਮਤੀ ਦੀ ਐਮਐਸਪੀ ਨੂੰ ਲੈ ਕੇ।
ਦੇਖੋ, ਅੱਜ ਜੋ ਅਸੀਂ ਐਲਾਨ ਕੀਤਾ ਸੀਗਾ 10 ਸਤੰਬਰ ਨੂੰ, ਉਹ ਐਲਾਨ ਅੱਜ ਸਾਰੇ ਪੰਜਾਬ 'ਚ ਇੰਨ ਬੁੰਨ ਬੜੇ ਜ਼ੋਰ ਸ਼ੋਰ ਨਾਲ, ਵੱਡੇ ਇਕੱਠਾਂ ਨਾਲ ਜਿਹੜਾ ਲਾਗੂ ਹੋਇਆ ਔਰ ਅੱਜ ਤੋਂ ਬਕਾਇਦਾ ਤੌਰ ਤੇ ਬਾਸਮਤੀ ਦੇ ਐਮਐਸਪੀ ਦੀ ਲੜਾਈ ਦੀ ਸ਼ੁਰੂਆਤ ਜਿਹੜੀ ਆ ਉਹ ਹੋ ਗਈ ਆ ਔਰ ਅਸੀਂ ਆਉਣ ਵਾਲੇ ਦਿਨਾਂ 'ਚ ਵੱਡੇ ਐਕਸ਼ਨ ਉਲੀਕਾਂਗੇ, ਸਾਰੀ ਕਿਸਾਨੀ ਲਹਿਰ ਨੂੰ ਇਕੱਠੇ ਕਰਾਂਗੇ। ਇਹ ਬਾਸਮਤੀ ਪੰਜਾਬ ਦੇ ਚੌਥਾ ਹਿੱਸਾ ਕਿਸਾਨਾਂ ਦੀ ਰੋਜੀ ਰੋਟੀ ਦਾ ਸਵਾਲ ਆ। ਉਹਨਾਂ ਦੀ ਰੋਜੀ ਰੋਟੀ ਖੁੱਸਣ ਨਹੀਂ ਦਿਆਂਗੇ, ਵਪਾਰੀ ਨੂੰ ਆਪਣੀ ਮਨਮਰਜ਼ੀ ਨਹੀਂ ਕਰਨ ਦਿਆਂਗੇ, ਸਰਕਾਰ ਨੂੰ ਮਜਬੂਰ ਕਰਾਂਗੇ ਵੀ ਉਹ ਇਹਦਾ ਐਮਐਸਪੀ ਐਲਾਨ ਕਰੇ ਔਰ ਆਪਣੀਆਂ ਖਰੀਦ ਏਜੰਸੀਆਂ ਜਿਹੜੀਆਂ ਉਹਨਾਂ ਨੂੰ ਖਰੀਦਣ ਲਈ ਮੰਡੀ ਵਿੱਚ ਭੇਜੇ। ਔਰ ਇਹ ਜਿਹੜੀ ਅਫਵਾਹ ਫੈਲਾਈ ਜਾ ਰਹੀ ਆ, ਵਪਾਰੀ ਜਿਹੜਾ ਬਹਾਨਾ ਬਣਾ ਕੇ ਲੁੱਟ ਕਰ ਰਿਹਾ, ਅਸੀਂ ਉਹਨੂੰ ਚੈਲੰਜ ਕਰਦੇ ਹਾਂ ਵੀ ਜਿਹੜਾ ਉਹ ਕਹਿੰਦੇ ਆ ਵੀ ਬਾਹਰਲੇ ਦੇਸ਼ਾਂ 'ਚ ਚੌਲ ਦਾ ਰੇਟ ਜਿਹੜਾ ਸਸਤਾ ਹੋ ਗਿਆ, ਇਹ ਬਿਲਕੁਲ ਝੂਠ ਬੋਲਿਆ ਜਾ ਰਿਹਾ। ਅੱਜ ਅਮਰੀਕਾ ਦੀ ਜਿਹੜੀ ਮਾਰਕੀਟ ਆ ਉਹਦੇ 'ਚ 4.5 ਡਾਲਰ ਦਾ ਕਿਲੋ ਚੌਲ ਜਿਹੜਾ ਉਹ ਵਿਕ ਰਿਹਾ, ਬਾਸਮਤੀ ਦਾ ਚੌਲ। ਔਰ ਜਿਹੜੀ ਅਰਬ ਦੀ ਮਾਰਕੀਟ ਆ, ਦੁਬਈ ਦੀ ਸੁਪਰ ਮਾਰਕੀਟ 'ਚ ਅੱਜ 20 ਦਿਨਾਰ ਦਾ ਜਿਹੜਾ ਉਹ 1 ਕਿਲੋ ਚੌਲ ਵਿਕ ਰਿਹਾ। ਅਮਰੀਕਾ 'ਚ 350 ਰੁਪਏ ਕਿਲੋ ਚੌਲ ਵਿਕ ਰਿਹਾ ਔਰ ਅਰਬ ਦੇਸ਼ਾਂ ਦੇ ਵਿੱਚ 450 ਰੁਪਏ ਕਿਲੋ ਚੌਲ ਅੱਜ ਵਿਕ ਰਿਹਾ। ਨੈੱਟ ਦੇ ਉੱਤੇ ਉਹ ਸਾਰਾ ਡਾਟਾ ਜਿਹੜਾ ਉਹ ਪਿਆ ਹੋਇਆ। ਸੋ ਇਹ ਸਰਾਸਰ ਲੁੱਟ ਆ। ਮੁੱਖ ਮੰਤਰੀ ਭਗਵੰਤ ਮਾਨ, ਉਹਨਾਂ ਦੀ ਸਰਕਾਰ ਇਹ ਸਮਝ ਲਵੇ ਵੀ ਇਹ ਲੁੱਟ ਆ। ਇਹ ਲੁੱਟ ਵਿਰੁੱਧ ਕਿਸਾਨ ਸੜਕਾਂ ਤੇ ਉਤਰ ਆਏ ਨੇ। ਇਸ ਲੁੱਟ ਨੂੰ ਬਚਾਉਣ ਲਈ, ਲੁੱਟ ਤੋਂ ਕਿਸਾਨਾਂ ਨੂੰ ਬਚਾਉਣ ਲਈ ਤੇ ਆਪਣੀ ਸਰਕਾਰ ਬਚਾਉਣ ਲਈ ਤੇ ਆਪਣਾ ਭਵਿੱਖ ਬਚਾਉਣ ਲਈ ਉਹ ਜਿਹੜਾ ਉਹ ਕਿਸਾਨਾਂ ਦੇ ਫੌਰੀ ਤੌਰ ਤੇ ਮੰਡੀ ਚ ਆਉਣ, ਫੌਰੀ ਤੌਰ ਤੇ ਭਾਅ ਦਾ ਐਲਾਨ ਕਰਨ 6000 ਰੁਪਏ ਕੁਇੰਟਲ ਦਾ ਔਰ ਇਹਨੂੰ ਖਰੀਦਣ, ਤਾਂ ਹੀ ਗਤੀ ਹੋਣੀ ਆ, ਨਹੀਂ ਤਾਂ ਵੱਡਾ ਅੰਦੋਲਨ ਜਿਹੜਾ ਇਸ ਮਸਲੇ ਤੋਂ ਹੋਏਗਾ।
ਜਤਿੰਦਰ ਜੀ, ਜਿਸ ਤਰ੍ਹਾਂ ਤੁਸੀਂ ਗੱਲ ਕਰ ਰਹੇ ਹੋ, 3100 ਰੁਪਇਆ ਬਾਸਮਤੀ ਵਿਕੀ ਸੀਗੀ, ਉਸ ਤੋਂ ਅਗਲੇ ਦਿਨ ਹੀ 2700 ਰੁਪਇਆ ਰੇਟ ਰਹਿ ਗਿਆ। ਇਹਦਾ ਕੀ ਕਾਰਨ, ਇਹਦੇ ਕਾਰਨ ਕੀ ਸਮਝਦੇ ਹੋ ਤੁਸੀਂ ਕਿ ਇਸ ਕਰਕੇ ਹੀ ਸਾਨੂੰ ਜ਼ਰੂਰਤ ਹੈ ਐਮਐਸਪੀ ਦੀ?
ਦੇਖੋ, ਜਿੱਦਣ ਅਸੀਂ ਪ੍ਰੈਸ ਕਾਨਫਰੰਸ 10 ਸਤੰਬਰ ਨੂੰ ਕੀਤੀ ਆ, ਉਦੋਂ ਵੀ 25-2600 ਭਾਅ ਸੀ। ਸਾਡੇ ਪ੍ਰੈਸ ਕਾਨਫਰੰਸ ਕਰਨ ਤੋਂ ਬਾਅਦ ਕੇਂਦਰ ਨੇ 950 ਡਾਲਰ ਦੀ ਸ਼ਰਤ ਢਾਤੀ ਔਰ ਅਗਲੇ ਦਿਨ ਤੋਂ ਹੀ ਜਿਹੜਾ 950 ਡਾਲਰ ਦੀ ਸ਼ਰਤ ਤੇ 4 ਦਿਨ ਬਾਅਦ ਢਾਈ, ਪਰ ਰੇਟ ਅਗਲੇ ਦਿਨ ਤੋਂ 200-300 ਰੁਪਈਆ ਵਧਣਾ ਸ਼ੁਰੂ ਹੋ ਗਿਆ। ਸੋ ਕਿਸਾਨ ਅੰਦੋਲਨ ਦੇ ਐਲਾਨ ਦੀ ਜਿਹੜੀ ਸੀਗੀ ਦਬਾਅ ਥੱਲੇ ਰੇਟ 3100 ਤੱਕ ਵਧਿਆ। ਇੱਥੇ ਵੀ ਇੱਕ ਸਵਾਲ ਆ ਵੀ 3100 ਤੱਕ ਤੁਸੀਂ ਰੇਟ ਤੇ ਜਿਹੜੀ 1509 ਖਰੀਦੀ ਆ, ਤਾਂ ਫਿਰ ਉਸ ਵੇਲੇ ਡਾਲਰ ਦਾ ਜਿਹੜਾ ਰੇਟ ਆਂਦੇ ਉਹ ਸੌਰੀ ਅੰਤਰਰਾਸ਼ਟਰੀ ਮਾਰਕੀਟ 'ਚ ਰੇਟ ਡਾਊਨ ਆ ਗਿਆ ਜਿਹੜਾ, ਉਹ ਉਸ ਵੇਲੇ ਕਿੱਥੇ ਸੀਗਾ? ਸੋ ਇਹ ਸਾਰਾ ਹੁਣ ਰਾਈਵਲ ਵੱਧ ਗਈ ਆ, ਥੋੜਾ ਢਿੱਲ ਹੋਈ ਆ ਸਰਕਾਰ। ਉੱਥੇ ਹਰਿਆਣੇ ਦੀਆਂ ਚੋਣਾਂ 'ਚ ਮੁੱਖ ਮੰਤਰੀ ਸਾਹਿਬ ਬਿਜੀ ਨੇ, ਖੁੱਲੀ ਛੁੱਟੀ ਮਿਲੀ ਹੋਈ ਆ ਵਪਾਰੀ ਨੂੰ, ਕੋਈ punjab ਦਾ ਵਾਲੀ ਵਾਰਸ ਨਹੀਂਗਾ। ਸੋ ਇਸ ਕਰਕੇ ਉਹਨਾਂ ਨੇ ਫੇਰ ਹੱਥ ਰੰਗਣੇ ਸ਼ੁਰੂ ਕੀਤੇ ਨੇ। ਪਰ ਅਸੀਂ ਸਮਝਦੇ ਵੀ ਅੱਜ ਦੇ ਧਰਨਿਆਂ ਤੋਂ ਬਾਅਦ ਇਹਦਾ ਕੋਈ ਨਾ ਕੋਈ ਪੋਜ਼ੀਟਿਵ ਅਸਰ ਜਿਹੜਾ ਉਹ ਹੋਊਗਾ, ਔਰ ਨਹੀਂ ਤੇ ਇੱਕ ਆਉਣ ਵਾਲੇ 10-15 ਦਿਨ 'ਚ ਹੀ ਇੱਕ ਵੱਡਾ ਅੰਦੋਲਨ ਜਿਹੜਾ ਉਹ ਹੋਊਗਾ।
ਮੇਰਾ ਸਵਾਲ ਸੀਗਾ ਕਿ ਜੀ 3100 ਰੁਪਇਆ, ਅਸੀਂ ਖੁਦ ਉੱਥੇ ਮੰਡੀ 'ਚ ਸੀਗੇ ਮੌਜੂਦ ਜਦੋਂ 3100 ਰੁਪਇਆ ਰੇਟ ਸੀਗਾ। ਨੈਕਸਟ ਡੇ ਜਦੋਂ ਅਗਲੇ ਦਿਨ ਦਾ ਰੇਟ ਸੀਗਾ 26-2700 ਰਹਿ ਗਿਆ ਸੀਗਾ। ਉਹਦਾ ਕੀ ਕਾਰਨ ਸਮਝਦੇ ਹੋ ਕਿ ਉਹ ਜਦੋਂ 3100 ਰੇਟ ਹੋ ਗਿਆ ਉਦੋਂ ਕਿਸਾਨਾਂ ਨੇ ਧਰਨਾ ਲਗਾਇਆ ਸੀਗਾ, ਉਹਦੇ ਦਬਾਅ ਹੇਠ ਹੋ ਸਕਦਾ ਹੈ ਕਿ ਉਦੋਂ ਹੋ ਗਿਆ, ਮੁੜ ਕੇ 2700 ਹੋ ਗਿਆ, ਉਹ ਤੋਂ ਉਸ ਤੋਂ ਬਾਅਦ ਉਹਨਾਂ ਦਾ ਮਾਲ ਖਰੀਦਣ ਉਸ ਤੋਂ ਵੀ ਥੱਲੇ ਗਿਆ ਹੋਏਗਾ।
ਨਹੀਂ ਨਹੀਂ, ਦੇਖੋ ਉਹਦੇ 'ਚ ਜਿਹੜੀ ਗੱਲ ਆ, ਗੱਲ ਲੁੱਟ ਦੀ ਆ, ਵਪਾਰੀ ਪੂਲ ਕਰ ਰਿਹਾ ਅੱਜ ਵਪਾਰੀ। ਸਰਕਾਰ ਹੈ ਹੀ ਨਹੀਂ punjab 'ਚ, ਸਰਕਾਰ ਕਿੱਥੇ ਆ? ਸਰਕਾਰ ਤੇ ਹਰਿਆਣੇ 'ਚ ਬੈਠੀ punjab ਦੀ, ਮੁੱਖ ਮੰਤਰੀ ਸਾਹਿਬ, ਮੰਤਰੀ, MLA, ਜੋ ਆਮ ਆਦਮੀ ਪਾਰਟੀ ਦਾ ਕਾਰਜਕਰਤਾ ਉਹ ਵੀ ਤੇ ਜਾ ਕੇ ਉੱਥੇ ਚੋਣ ਲੜਨ ਦਾ, punjab ਦੀ ਕਿਹਨੂੰ ਪਰਵਾਹ? ਸੋ ਇਹ ਜਿਹੜਾ ਇੱਕ ਨੈਗਲੀਜੈਂਟ ਰਵੱਈਆ punjab ਪ੍ਰਤੀ ਵੀ punjab 'ਚ ਕੀ ਹੋ ਰਿਹਾ, punjab ਦੇ ਕਿਸਾਨਾਂ ਦੀ ਬਾਸਮਤੀ ਨਾਲ ਕੀ ਹੋ ਰਿਹਾ, ਕੀ ਆਵਾਜ਼ ਉੱਠ ਰਹੀ ਹੈ ਇੱਥੇ, DAP ਦਾ ਕੀ ਮਸਲਾ ਪੈਦਾ ਹੋ ਰਿਹਾ, ਕਿਸੇ ਨੂੰ ਚਿੱਤ ਚੇਤਾ ਹੀ ਨਹੀਂਗਾ। ਸੋ ਇੱਥੇ ਸਰਕਾਰ ਨਾਂ ਦੀ ਅਸੀਂ ਸਮਝਦੇ ਕੋਈ ਬਾਡੀ ਕੰਮ ਨਹੀਂ ਕਰ ਰਹੀ, ਇਸ ਕਰਕੇ ਵਪਾਰੀ ਆਪਣੀ ਮਨਮਰਜ਼ੀ ਕਰ ਰਿਹਾ। ਅਰਾਈਵਲ ਵੱਧ ਰਹੀ ਆ, ਜਿਉਂ-ਜਿਉਂ ਅਰਾਈਵਲ ਵੱਧ ਰਹੀ ਆ ਤਿਉਂ-ਤਿਉਂ ਹੋਰ ਭਾਅ ਡੇ ਕੇ ਮਤਲਬ ਇੱਥੋਂ ਤੱਕ ਗੱਲ ਤੇ ਇੱਥੋਂ ਤੱਕ ਜਾਣ ਲੱਗੀ ਆ ਵੀ ਜਿਹੜਾ ਮੋਟਾ ਝੋਨਾ ਜਿਹਨੂੰ ਪਲਮਣ ਕਹਿੰਦੇ ਆ ਉਹਦਾ 2300 ਕੁਝ ਰੁਪਈਏ ਭਾਅ ਆ, ਉਹਦੇ ਨਾਲ ਵੀ ਥੱਲੇ ਬਾਸਮਤੀ ਜਾਣ ਨੂੰ ਤਿਆਰ ਹੋਈ ਆ।
ਇਹਦਾ ਕਾਰਨ ਕਿ ਇੱਕ ਵੱਡਾ ਰਕਬਾ ਲੱਗਾ ਹੈ punjab ਦੇ ਵਿੱਚ ਬਾਸਮਤੀ ਦਾ, ਕਿਉਂਕਿ ਇਹ ਪਿਛਲੇ ਸਾਲ ਨਾਲੋਂ ਐਰਕੀ ਜ਼ਿਆਦਾ ਹੈ।
ਨਹੀਂ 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 ਨਹੀਂ, ਇਹ ਕੋਈ ਮਸਲਾ ਨਹੀਂਗਾ। ਬਾਸਮਤੀ 150 ਦੇਸ਼ 'ਚ ਐਕਸਪੋਰਟ ਹੁੰਦੀ ਆ। ਬਾਸਮਤੀ ਦਾ ਰਕਬਾ ਵਧਣ ਨਾਲ ਕੋਈ ਸਪਲਾਈ ਸਾਈਡ ਇੰਨੀ ਜ਼ਿਆਦਾ ਨਹੀਂ ਵੱਧ ਗਈ ਵੀ ਰੇਟ ਜਿਹੜੇ ਆ 5000 ਤੋਂ ਕ੍ਰੈਸ਼ ਕਰਕੇ ਉਹ 2400 2500 ਤੇ ਆ ਜਾਣ। ਬਿਲਕੁਲ ਨਹੀਂ, ਇਹ ਗੱਲ ਬਿਲਕੁਲ ਨਹੀਂ, ਅਸੀਂ ਇਸ ਗੱਲ ਨੂੰ ਬਿਲਕੁਲ ਮੰਨਣ ਨੂੰ ਤਿਆਰ ਨਹੀਂ ਹੈਗੇ। ਮਤਲਬ 75,000 ਹੈਕਟੇਅਰ ਦਾ ਵਾਧਾ ਇੱਕ ਅੰਤਰਰਾਸ਼ਟਰੀ ਪੱਧਰ ਦੇ ਉੱਤੇ 150 ਦੇਸ਼ ਨੂੰ ਚੌਲ ਜਾਣੇ ਆ, ਤਾਂ ਮਤਲਬ ਉਹਦੇ ਮਤਲਬ ਮੁਕਾਬਲੇ 75,000 ਏਕੜ ਦਾ ਵਾਧਾ ਕੀ ਵਾਧਾ?
ਜਿਹੜੀ ਤੁਸੀਂ $950 ਦੀ ਉਹਨਾਂ ਨੇ ਖਰੀਦ ਰੱਖੀ ਹੋਈ ਸੀਗੀ, ਉਹਨੂੰ ਵਾਪਸ ਲੈ ਲਿਆ ਵਾਪਸ। ਉਸ ਤੋਂ ਬਾਅਦ ਪਾਕਿਸਤਾਨ ਦੇ ਵਿੱਚ $750 ਸੀਗੀ, ਉਹਦਾ ਵੀ ਅੰਤਰ ਸਮਝਦੇ ਹੋ?
ਨਹੀਂ ਨਹੀਂ, ਇਹ ਕੋਈ ਅਥੈਂਟਿਕ ਡਾਕੂਮੈਂਟ ਸ਼ੋਅ ਕਰੇ ਵੀ ਜਿਹੜੇ ਸੌਦੇ ਹੋਏ ਆ ਉਹਨਾਂ ਨੂੰ ਪਬਲਿਕ ਕੀਤਾ ਜਾਵੇ।
ਵੀ ਕਿੰਨੇ ਚ ਸੌਦੇ ਹੋਏ ਆ। ਇਹ ਤੇ ਅਖਬਾਰੀ ਖਬਰਾਂ ਨੇ ਨਾ, ਕੋਈ ਡਾਕੂਮੈਂਟਰੀ ਪ੍ਰੂਫ ਤੇ ਇਹਦਾ ਹੈ ਹੀ ਨਹੀਂਗਾ। ਪਿਛਲੇ ਸਾਲ $1125 ਦਾ ਜਿਹੜਾ ਆ ਉਹ ਮੁੰਦਰਾ ਬੰਦਰਗਾਹ ਤੋਂ ਜਿਹੜੀ ਆ ਉਹ ਸਪਲਾਈ ਹੋਈ ਆ 11-21 ਦੀ। ਇਸੇ ਤਰ੍ਹਾਂ 800 ਕੁਝ ਦੀ 1509 ਦੀ ਹੋਈ ਆ। ਉਹ ਤੇ ਇੱਕ ਡਾਕੂਮੈਂਟਰੀ ਪ੍ਰੂਫ ਤੇ ਡਾਟਾ ਪਿਆ ਹੋਇਆ। ਅਜੇ ਤੱਕ ਨੈੱਟ ਦੇ ਉੱਤੇ ਇਸ ਤਰ੍ਹਾਂ ਦਾ ਕੋਈ ਡਾਟਾ ਨਹੀਂ ਪਿਆ ਇਸ ਰੇਟ 'ਚ ਸੌਦੇ ਹੋਏ ਆ। ਇਹ ਲੁਕਾ ਕੇ ਰੱਖਿਆ ਜਾ ਰਿਹਾ, ਇਹਦਾ ਮਤਲਬ ਗੱਲ ਗਲਤ ਆ।
ਨੈਕਸਟ।
ਸੋ ਡਾਕੂਮੈਂਟਰੀ ਪ੍ਰੂਫ ਜਿਹੜਾ ਉਹ ਕੋਈ ਨਹੀਂ ਹੈਗਾ। ਸਰਕਾਰ ਇਹ ਸਾਰਾ ਭਾਅ ਨੂੰ ਥੱਲੇ ਡੇਗਣ ਲਈ, ਕਿਸਾਨ ਦੇ ਮਨੋਵਿਗਿਆਨ ਨੂੰ ਤੋੜਨ ਲਈ ਇਹ ਅਫਵਾਹ ਫੈਲਾਈ ਜਾ ਰਹੀ ਆ, ਧੋਖਾ ਕੀਤਾ ਜਾ ਰਿਹਾ। ਬਾਸਮਤੀ ਦਾ ਚੌਲ ਅੱਜ ਵੀ ਅਮਰੀਕਾ ਦੀ ਮੰਡੀ 'ਚ, ਅਰਬ ਦੇਸ਼ਾਂ ਦੀ ਮੰਡੀ 'ਚ ਸੋਨੇ ਦੇ ਭਾਅ ਵਿਕ ਰਿਹਾ।
ਅੱਛਾ, ਹੁਣ ਅੱਜ 15 ਪੂਰੇ ਪੰਜਾਬ 'ਚ ਤੁਸੀਂ ਧਰਨੇ ਲਗਾਏ ਹੋਏ ਨੇ, ਇਸ ਤੋਂ ਬਾਅਦ ਨੈਕਸਟ ਕੀ ਰਹੇਗਾ ਕਿ ਕਿਸ ਤਰ੍ਹਾਂ ਇਹਦਾ ਐਮਐਸਪੀ ਗਰੰਟੀ ਲੈਣ ਲਈ ਐਮਐਸਪੀ ਬਣਾਈ ਜਾਏ, ਉਸ ਤੋਂ ਬਾਅਦ ਕੀ ਕਰਨਾ?
ਇਹ ਤੋਂ ਬਾਅਦ ਫੌਰੀ ਤੌਰ ਤੇ ਸੂਬਾ ਕਮੇਟੀ ਦੀ ਮੀਟਿੰਗ ਹੋਊਗੀ, ਉਹਦੇ 'ਚ ਅਗਲਾ ਐਕਸ਼ਨ ਪ੍ਰੋਗਰਾਮ ਜਿਹੜਾ ਉਹ ਤੈਅ ਕਰਾਂਗੇ, ਬਹੁਤ ਜਲਦ ਕਰਾਂਗੇ।
ਸੋ ਕਿਰਤੀ ਕਿਸਾਨ ਯੂਨੀਅਨ ਵੱਲੋਂ ਬਾਸਮਤੀ ਦੇ ਐਮਐਸਪੀ ਨੂੰ ਲੈ ਕੇ ਅੱਜ ਜਿਹੜਾ DC ਦਫ਼ਤਰ ਦੇ ਬਾਹਰ ਧਰਨਾ ਲਗਾਇਆ ਗਿਆ ਹੈ। ਧਰਨੇ ਤੋਂ ਬਾਅਦ ਇੱਕ ਮੰਗ ਪੱਤਰ ਐਸਡੀਐਮ ਨੂੰ ਦਿੱਤਾ ਹੈ ਔਰ ਨਾਲ ਇਹ ਕਿਹਾ ਗਿਆ ਹੈ ਕਿ ਜਿੰਨਾ ਚਿਰ ਬਾਸਮਤੀ ਦੀ ਐਮਐਸਪੀ ਨਹੀਂ ਸਰਕਾਰ ਕੀ ਕਹਿੰਦੇ ਤੈਅ ਕਰਦੀ, ਤਦ ਤੱਕ ਇਹ ਧਰਨੇ ਇਸ ਤਰ੍ਹਾਂ ਹੀ ਜਾਣਗੇ। ਅਗਲੀ ਕਾਰਵਾਈ, ਅਗਲਾ ਕੀ ਪਲਾਨ ਹੋਏਗਾ, ਮੀਟਿੰਗ ਤੋਂ ਬਾਅਦ ਕਿਸਾਨ ਉਸ ਨੂੰ ਦੱਸਣਗੇ। ਕਿਰਤੀ ਕਿਸਾਨ ਯੂਨੀਅਨ ਅਗਰਸਰ ਹੈ ਕਿ ਬਾਸਮਤੀ ਦੇ ਰੇਟਾਂ ਦੀ ਐਮਐਸਪੀ ਨੂੰ ਲਾਗੂ ਕਰਵਾਉਣਾ। ਕੈਮਰਾ ਪਰਸਨ ਮੁਕੇਸ਼ ਦੇ ਨਾਲ ਜੋਤੀ ਬਹਿਲ, dainiksavera TV, Amritsar.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।